ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ। ਪਹਿਲੇ ਨੰਬਰ ਦੇ ਵੈੜ ਦੇਖੋ, ਟੌਪ ਬਰੀਡ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਬਾਪੂ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਤੇਤੀ ਛੇ ਸੌ ਸਤਾਸੀ ਇਹ ਬਾਪੂ ਦਾ ਕੰਟੈਕਟ ਨੰਬਰ ਹੈ। ਕਿਹੜੀ ਬਰੀਡ ਆ ਬਾਪੂ ਇਹ?
ਇਹ ਸ਼ਹਿਰ ਚ ਪੈਂਦੀ ਜੀ।
ਐਰ ਸ਼ਹਿਰ ਚ ਪੈਂਦੀ ਹੈ। ਕਿੰਨੇ ਦਿਨ ਲਊਗੀ?
ਦੇ ਬਾ ਇੱਕ ਦੋ।
ਇੱਕ ਦੋ ਦਿਨ।
ਕੱਲ ਤਿੱਕਰ ਪਰਸੋਂ ਤਿੱਕਰ ਸੂ ਪੈਣਾ ਜੀ।
ਦੂਜਾ ਸੂਆ?
ਹਾਂ ਜੀ, ਦੂਜਾ।
ਦੂਜਾ ਸੂਆ, ਇੱਕ ਦੋ ਦਿਨਾਂ ਦੀ ਕੱਚੀ, ਐਰ ਸ਼ਹਿਰ, ਫੁੱਲ ਬਰੀਡ, ਫੁੱਲ ਕੱਦ ਭਲੀ ਵੀ।
ਭਾਈ ਜਵਾਕ ਬੈਠਾ ਰਹੇ ਥੱਲੇ ਆਪਣੇ ਤਿੰਨਾਂ ਵਹਿੜਾਂ ਦੇ।
ਹੂੰ, ਤੇ ਆਹ ਕਿੰਨੇ ਦਿਨ ਲਊਗੀ?
ਇਹ ਲੈ ਜੂ ਪੰਜ ਛੇ ਦਿਨ।
ਪੰਜ ਛੇ ਦਿਨ। ਕਿੰਨਾ ਕੁ ਰਿਕਾਰਡ ਇਹਦਾ?
ਚਾਹੀਦਾ ਪੱਚੀ ਤਾਂ ਜੀ ਮੌਜ ਨਹੀਂ ਇਹਨੂੰ।
ਹੂੰ, ਥਣ ਲੇਵਾ ਬੜਾ ਚੰਗਾ ਹਨਾ, ਬਰੀਡ ਫੁੱਲ ਆ, ਫੁੱਲ ਕੱਦ ਆ ਬਈ।
ਹਾਂ, ਬਹੁਤ ਚੰਗਾ ਥਣ ਥੁਣ ਲੱਗਿਆ।
ਤੇ ਆਹ ਕਿੰਨੇ ਦਿਨ ਲਊ?
ਇਹ ਹਫਤਾ ਜੀ।
ਹਫ਼ਤੇ ਦੀ ਕੱਚੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ।
ਮੈਂ ਠੰਡੀ ਠੁੰਡੀ ਆਏ ਨਹੀਂ, ਦੁਬਾਰੇ ਹੱਥ ਫੇਰ ਕੇ ਦਿਖਾ ਦੇਣੇ ਲੈ।
ਲੈ ਬਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਲੈ ਜੱਗਦੀ ਹੈ ਕੈਮਰੇ ਤਾਂ।
ਮੁੱਲ ਵੀ ਜਮਾ ਜਾਇਜ਼ ਆ, ਪੈਂਹਠ ਹਜ਼ਾਰ ਰੁਪਇਆ ਮਾਨਤਾਨ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਈ।